ਦਿਨ ਦਿਹਾੜੇ Gurdaspur ਦੇ ਪਿੰਡ ਹਰਦਾਨ ਦੇ ਨਜ਼ਦੀਕ ਚੱਲੀਆਂ ਤਾੜ-ਤਾੜ ਗੋਲੀਆਂ, ਸਤਾਰਾਂ ਸਾਲ ਦੇ ਇੱਕ ਸਕੂਲੀ ਨੌਜਵਾਨ ਦੀ ਮੌਤ ਹੋਣ ਦਾ ਹੈ ਸਮਾਚਾਰ। ਇਸ ਤੋਂ ਇਲਾਵਾ ਚਾਰ ਹੋਰ ਵਿਅਕਤੀ ਜ਼ਖਮੀ ਹੋਣ ਦਾ ਵੀ ਹੈ ਸਮਾਚਾਰ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। Gurdaspur ਦੇ ਹਰਦਾਨ ਪਿੰਡ ਦੇ ਨਜ਼ਦੀਕ ਰੋਡ ਦੇ ਉੱਪਰ ਦਿਨ ਦਿਹਾੜੇ ਗੈਂਗਵਾਰ ਹੋਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਹੈ, ਜੋ ਕਿ ਅੱਠਵੀਂ ਕਲਾਸ ਦਾ ਵਿਦਿਆਰਥੀ ਸੀ। ਦੱਸ ਦਈਏ ਕਿ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਤਲਵੰਡੀ ਰਾਜਾ ਦੀਨਾਨਾਥ ਸੰਗਤਪੁਰ ਦੇ ਅੱਠਵੀਂ ਕਲਾਸ ਦੇ ਵਿੱਚ ਪੜ੍ਹਦੇ ਨੌਜਵਾਨ ਦੀ ਗੋਲੀ ਲੱਗਣ ਕਾਰਨ ਇਸ ਘਟਨਾ ਦੌਰਾਨ ਮੌਤ ਹੋਈ ਹੈ, ਜਦਕਿ ਚਾਰ ਨੌਜਵਾਨ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਸਨ, ਉਹਨਾਂ ਨੂੰ Gurdaspur ਦੇ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਇੱਕ ਨੌਜਵਾਨ ਨੂੰ ਅੰਮ੍ਰਿਤਸਰ ਵਿਖੇ ਰੈਫਰ ਵੀ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਐਸਪੀ ਅਰਜਿੰਦਰ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ Gurdaspur ਦੇ ਪਿੰਡ ਹਰਦਾਨ ਨੇੜੇ ਰੋਡ ਤੇ ਨੌਜਵਾਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ, ਜਿਸ ਦੌਰਾਨ ਕਈ ਗੋਲੀਆਂ ਚੱਲਣ ਦੀ ਸੂਚਨਾ ਮਿਲੀ ਸੀਗੀ। ਤੁਰੰਤ ਮੌਕੇ ਤੇ ਪਹੁੰਚੀ ਪੁਲਿਸ, ਜਦਕਿ ਇੱਕ ਨੌਜਵਾਨ ਦੀ ਮੌਕੇ ਤੇ ਹੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਚੁੱਕੀ ਸੀ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੇ ਬੇਟੇ ਨੂੰ ਕੁਝ ਨੌਜਵਾਨ ਘਰੋਂ ਬੁਲਾ ਕੇ ਲੈ ਕੇ ਗਏ ਸਨ, ਜਿਸ ਤੋਂ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਨੂੰ ਉਹਨਾਂ ਦੇ ਬੇਟੇ ਦੇ ਗੋਲੀ ਲੱਗਣ ਦੀ ਸੂਚਨਾ ਮਿਲੀ ਹੈ। ਇਸ ਮੌਕੇ ਤੇ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ ਤੇ ਪੰਜਾਬ ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, Gurdaspur।
ਇਹਦੇ ਕੀ ਸਾਰੀ ਬਾਤ ਹੋਈ ਹੈ?
ਸਰ, ਮੇਰਾ ਪਿੰਡ ਜੋਗੋਵਾਲ ਬੇਦੀਆਂ, ਗੁਰਪਾਲ ਸਿੰਘ ਨਾਮ ਮੇਰਾ। ਅਸੀਂ ਸਰ ਬਰਗਰ ਖਾਂਦੇ ਇੱਥੇ ਸ਼ਨੀਆ ਰੋਡ ਤੇ। ਅਸੀਂ ਨਾ ਪਹਿਲਾਂ ਜਲਵੇ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਤੇ ਅਸੀਂ ਸੋਚਿਆ ਨਹੀਂ, ਇੱਥੇ ਜ਼ਿਆਦਾ ਪੈਸੇ ਲੱਗਣੇ, ਥੋੜ੍ਹਾ ਇੱਧਰ ਬਹਿ ਜਾਂਦੇ। ਉੱਥੇ ਬੇਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ, ਚਾਰ ਬੰਦੇ ਸੀ ਵਿੱਚ। ਅਸੀਂ ਬਰਗਰ ਖਾਣ ਦੇ ਮੋਟਰਸਾਈਕਲ ਤੇ ਬਹਿ ਕੇ ਸਿੱਧੀਆਂ ਆ ਕੇ ਸਰ ਗੋਲੀਆਂ ਮਾਰਨ ਡੈ ਪਏ। ਦੋਵਾਂ ਕੋਲ ਬਲੈਕ ਪਿਸਟਲ ਸੀ ਤੇ ਇੱਕ ਕੋਲ ਸਿਲਵਰ ਕਲਰ ਦਾ ਸੀ ਤੇ ਤਿੰਨਾਂ ਚੌਹਾਂ ਨੇ ਮੂੰਹ ਬੱਧੇ ਸੀ। ਸਰ, ਆਉਂਦਿਆਂ ਗੋਲੀਆਂ ਮਾਰਨ ਡੈ ਪਏ ਤੇ ਜਾ ਜਾਂਦਿਆਂ ਪਤਾ ਨਹੀਂ ਕੀ ਉੱਚੀ ਉੱਚੀ ਕਹਿੰਦੇ ਸੀ, ਗਾਂਹ ਕੱਢ ਕੇ ਗੱਡੀ। ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ, ਪਹਿਲਾਂ ਮੇਰੀ ਲੱਤ ਤੇ ਮਾਰੀ, ਫੇਰ ਮੈਂ ਭਜਾਉਣ ਲੱਗਾ, ਫੇਰ ਦੂਜੀ ਵਾਰੀ ਲੱਤ ਤੇ ਮਾਰੀ ਕਿ ਡਿੱਗ ਗਏ। ਮੈਂ ਸਰ ਪਰ ਮੋਟਰਸਾਈਕਲ ਭਜਾ ਲਿਆ ਉੱਥੋਂ।
ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਸਰ ਚਾਰ ਬੰਦੇ ਜ਼ਖਮੀ ਹੋਏ ਆ ਜੀ।
ਕਿੱਥੇ ਹੁਣ ਬਾਕੀ ਕਿੱਥੇ?
ਦੋਵਾਂ ਨੂੰ ਸਰ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ ਤੇ ਸਾਡੀ ਫੈਮਿਲੀ ਆਉਂਦੀ ਅਜੇ ਤੇ ਸਾਨੂੰ ਵੀ ਕਹਿੰਦੇ ਰੈਫਰ, ਗੋਲੀਆਂ ਉੱਥੋਂ ਨਿਕਲਣੀਆਂ ਜਾ ਕੇ।
ਕੋਈ ਲਾਗ ਡਾਟ ਕੋਈ ਲਾਗ ਡਾਟ ਹੈਗੀ?
ਮਾਰੀ ਕਿਉਂ, ਕੀ
ਸਰ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੇ ਜੋੜੇ ਆਇਆ ਸੀ ਤੇ ਅੱਗੋਂ ਆ ਮੁੰਡੇ ਮਿਲ ਪਏ ਵੀ ਆ ਜਾ ਕੋ ਖਾ ਪੀ ਕੇ ਆਉਂਦੇ ਆ ਲਾਗੇ ਦੇ ਕਲਾਨੌਰ ਦੇ। ਮੈਂ ਸਰ ਨਾਲ ਇਹਨਾਂ ਦੇ ਆ ਗਿਆ, ਮੈਨੂੰ ਨਹੀਂ ਸੀ ਪਤਾ। ਤੇ ਸਰ ਮੈਨੂੰ ਇੰਨਾ ਵੀ ਨਹੀਂ ਪਤਾ ਕੌਣ ਸੀ, ਕਾਹਦੀ ਲਾਗ ਡਾਟ ਜਾਂ ਕੀ ਗੱਲ ਸੀ। ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਣ ਲੱਗ ਪਏ।
ਮੁੰਡੇ ਪਤਾ ਜੀ ਕੋਲ?
ਨਹੀਂ ਸਰ, ਪਤਾ ਨਹੀਂ, ਮੂੰਹ ਬੱਧੇ ਸੀ ਸਰ, ਵਰਨਾ ਗੱਡੀ ਚਿੱਟੇ ਰੰਗ ਦੀ।
ਤੁਸੀਂ ਹਲੇ ਗਏ ਸੀ ਤੇ?
ਨਹੀਂ ਨਹੀਂ ਸਰ, ਅਸੀਂ ਤਾਂ ਬਰਗਰ ਖਾਣ ਦੇ ਬਰਗਰ
ਜੋਗੋਵਾਲ ਕੀ ਲੈਣ ਗਿਆ ਤੇ ਬਰਗਰ ਖਾਣ ਤੁਹਾਨੂੰ ਬਰਗਰ ਲੱਗੇ ਸੀ ਲੱਗਾ?
ਅਸੀਂ ਤੇ ਸਰ ਜੋੜੇ ਖਾਂਦੇ ਸੀ ਪਹਿਲਾਂ ਤੇ ਜੋੜੇ ਫਿਰ ਨੂੰ ਚਲ ਗਏ।
ਜੋੜੇ ਜੋਗੋਵਾਲ ਦਾ ਪਿੰਡ ਤੇ।
ਇੱਕ ਕੰਮ ਆਏ
ਜੋੜੇ ਦਾ ਸਰ ਮੈਂ ਸਿਲੰਡਰ ਦੇਣ ਆਇਆ ਕਿਸੇ ਦੇ ਘਰ।
ਜੋਗੋਵਾਲ ਤੇਰਾ ਪਿੰਡ, ਬਰਗਰ ਖਾਨ ਤੋਂ ਜੋੜੇ ਆ?
ਨਹੀਂ ਨਹੀਂ, ਜੋੜੇ ਸਰ ਮੈਂ ਸਿਲੰਡਰ ਦੇਣ ਆਇਆ ਸੀ ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ, ਕਹਿੰਦੇ ਆ ਚੱਲੀਏ Gurdaspur ਘੁੰਮ ਫਿਰ ਕੇ।
ਹਾਂ।
ਹੱਲਾ ਨਹੀਂ ਸਰ, Gurdaspur ਖਾਣ ਪੀਣ ਆਏ ਸੀ ਅਸੀਂ।
ਠੀਕ ਹੈ, ਕਿੱਥੋਂ ਰਹਿਣ ਵਾਲਾ?
ਅਸੀਂ ਫੈਲਾਬਾਦ ਤੋਂ।
ਤੇ ਕੀ ਕਰਨਾ ਹੈ ਸ਼ਹਿਰ?
ਅਸੀਂ ਕੱਪੜੇ ਲੈਣ ਆਏ ਆ ਤੇ ਰਾਹ 'ਚ ਅਸੀਂ ਜਾਣ ਦੇ ਜਦੋਂ ਤੇ ਸਾਨੂੰ ਮਿਲ ਗਏ ਤੇ ਉੱਥੇ ਬਰਗਰ ਖਾਣ ਡੈ ਪਏ ਆਪਾਂ ਸਾਰੇ ਜਾਣੇ। ਤੇ ਜਦੋਂ ਬਰਗਰ ਖਾਣ ਡੈ ਪਏ ਤੇ ਪਤਾ ਨਹੀਂ ਉੱਥੇ ਸਰ ਵਰਨਾ ਗੱਡੀ 'ਚੋਂ, ਪਤਾ ਨਹੀਂ ਗੱਡੀ ਵਰਨਾ ਹੀ ਕਿਹੜੀ, ਉਹਨਾਂ ਪਿਸਟਲ ਕੱਢੇ ਤੇ ਹੁੰਦਿਆਂ ਗੋਲੀਆਂ ਮਾਰਨ ਡੈ ਪਏ ਸਰ ਸਾਡੇ।
ਨਹੀਂ, ਨਜਾਇਜ਼ ਦਾ ਗੋਲੀ ਕੇ ਮਾਤਾ ਦੀ ਲਾਗ ਡਾਟ ਹੈਗੀ?
ਨਹੀਂ, ਸਾਡੀ ਨਹੀਂ ਸਰ ਹੈਗੀ।
ਕਿੰਨੇ ਜਣੇ ਜ਼ਖਮੀ ਹੋਏ?
ਸਰ ਹੋਏ ਨੇ ਪੰਜ ਸੱਤ ਜਾਣੇ ਸਰ।
ਤੇ ਵੀ ਲੱਗੀ ਗੋਲੀ?
ਹਾਂਜੀ ਸਰ, ਮੇਰੇ ਲੱਤ 'ਚ ਲੱਗੀ।
ਕਿੰਨੇ ਰੌਂਡ ਫਾਇਰ ਕੀਤੇ ਉਹਨਾਂ ਨੇ?
ਇੰਨਾ ਨਹੀਂ ਸਰ ਪਤਾ, ਵਾਹਵਾ ਕੀਤੇ ਉਹਨਾਂ ਦਾ।
ਫਾਦਰ ਨਾਮ ਕੀ ਹੈ?
ਹਰਜੀਤ ਸਿੰਘ ਸਰ, ਹਰਜੀਤ ਸਿੰਘ।
ਕਿੱਥੋਂ ਰਹਿਣ ਵਾਲੇ?
ਫੈਲਾਬਾਦ ਤੋਂ।
ਮੇਰਾ ਨਾਮ ਡਾਕਟਰ ਨਿਕਿਤਾ ਹੈ, ਮੈਂ ਐਮਰਜੈਂਸੀ ਵਿਭਾਗ 'ਚ ਕੰਮ ਕਰਦੀ ਹਾਂ, ਸਰਕਾਰੀ ਹਸਪਤਾਲ ਬੱਬਰੀ। ਇੱਥੇ ਚਾਰ ਬੰਦੇ ਆਏ ਹੈ ਗਨ ਸ਼ੋਟ ਵੂੰਡ ਦੇ ਨਾਲ। ਇੱਕ ਜ- ਬੰਦੇ ਦੇ ਜਿਹੜੇ ਪੇਟ 'ਚ ਗੋਲੀ ਵੱਜੀ ਸੀਗੀ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ। ਜਿਹੜੇ ਤਿੰਨ ਹੈ, ਉਹਨਾਂ ਦਾ ਇਲਾਜ ਚੱਲਦਾ ਪਿਆ ਹੈ।
ਹੁਣ ਦੋ ਹੀ ਇੱਥੇ ਆ, ਪੜਦਾ ਗਏ?
ਨਹੀਂ, ਇੱਥੇ ਆਪਣੇ ਕੋਲ ਤਿੰਨ ਜਣੇ ਹੈ। ਦੋ ਜਣੇ ਸਾਡੇ ਕੋਲ ਬੈੱਡ ਤੇ ਬੈਠੇ ਹੋਏ ਹੈ ਤੇ ਇੱਕ ਜਣੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਲਈ ਭੇਜੇ।
ਇਹਨਾਂ ਦੇ ਕੁਐਸਚਨ ਕਿੱਥੇ ਹੈਗੇ ਪਤਾ ਨਹੀਂ?
ਇਹਨਾਂ ਦੇ ਬਾਹਾਂ ਤੇ ਤੇ ਲੱਤਾਂ ਤੇ ਵੱਜੀਆਂ ਹੋਈਆਂ।
ਟ੍ਰੀਟਮੈਂਟ ਚੱਲਦਾ ਪਿਆ?
ਟ੍ਰੀਟਮੈਂਟ ਚੱਲਦਾ।
ਇੱਕ ਤੋਂ ਰੈਫਰ ਕਰਤਾ?
ਹਾਂਜੀ, ਇੱਕ ਨੂੰ ਰੈਫਰ।
ਇਹ ਹਰਦੋ ਸ਼ਮੀਆ ਰੋਡ ਹੈਗੀ ਆ, ਇਸ ਤੇ ਅੱਜ ਪਤਾ ਲੱਗਾ ਸੀਗਾ, ਇਨਫੋਰਮੇਸ਼ਨ ਮਿਲੀ ਸੀ ਕਿ ਅਹ, ਮੁੰਡਿਆਂ ਦੀ ਆਪਸ ਵਿੱਚ ਇੱਕ ਲੜਾਈ ਝਗੜਾ ਹੋ ਗਿਆ ਤੇ ਇਹਨਾਂ ਨੇ ਕੋਈ ਟਾਈਮ ਟੂਮ ਦੇ ਕੇ ਟਾਈਮ ਫਿਕਸ ਕੀਤਾ ਸੀਗਾ ਇੱਥੇ, ਤੇ ਜਿਹਦੇ ਵਿੱਚ ਗੁਰਜੀਤ ਸਿੰਘ ਲੜਕੇ ਦੀ ਜਿਹੜੀ ਆ ਉਹ ਅਹ, ਇੱਥੇ ਸ਼ਾਇਦ ਡੈਥ ਹੋ ਗਈ ਆ ਤੇ ਤਿੰਨ ਚਾਰ ਜਣੇ ਹੋਰ ਜ਼ਖਮੀ ਆ ਜਿਹੜੇ ਇਸ ਹਸਪੀਟਲ ਲੈ ਗਏ ਆ ਤੇ ਇਨਵੈਸਟੀਗੇਟ ਕਰ ਰਹੇ ਆ ਕਿਹੜੇ ਕਿਹੜੇ ਬੰਦੇ ਸੀ, ਕਿਹੜਾ ਕਿਹੜਾ ਟਾਈਮ ਰੱਖਿਆ ਸੀਗਾ ਤੇ ਉਧਰ ਪੁਲਿਸ ਪਾਰਟੀ ਭੇਜੀ ਹੋਈ ਆ।
ਕਿੰਨੇ ਜ਼ਖਮੀ ਕਿੰਨੇ ਹੋਏ ਨੇ ਇਸ ਘਟਨਾ 'ਚ?
ਚ- ਜ਼ਖਮੀ ਤਿੰਨ ਜਾਂ ਚਾਰ ਅਹ, ਦੱਸਦੇ ਆ ਜ਼ਖਮੀ ਹੋਏ ਆ।
ਇਸੇ ਪਿੰਡ ਦੇ ਹੀ ਉਹ ਵੀ ਜਿਹੜੇ ਦੱਸੇ ਜਾ
ਨਹੀਂ, ਪਿੰਡ ਅਲੱਗ-ਅਲੱਗ ਪਿੰਡਾਂ ਦੇ ਹੈਗੇ ਆ ਇਹ। ਅਲੱਗ-ਅਲੱਗ ਟਾਈਮ ਕੋਈ ਇਹਨਾਂ ਨੇ ਦੱਸ ਕੇ ਫਿਕਸ ਕੀਤਾ ਸੀਗਾ ਕੋਈ ਇਹਨਾਂ ਦੇ ਝਗੜੇ ਵਿੱਚ ਸਵੇਰੇ ਤੇ ਆ ਇੱਥੇ ਇੱਧਰ ਆ ਕੇ ਇਹਨਾਂ ਦੀ ਲੜਾਈ ਹੋ ਗਈ।
ਕਿੰਨੀਆਂ ਗੋਲੀਆਂ ਸਰ ਇਸ ਵਕਤ ਜਿਹੜਾ ਪਤਾ ਚੱਲ ਰਿਹਾ ਹੈ, ਕਿੰਨੀਆਂ ਕਿੰਨੇ ਦੇ ਕਰੀਬ ਫਾਇਰ ਹੋਏ ਨੇ?
ਫਾਇਰ ਤੇ ਇਹਦੇ ਫਾਇਰ ਲੱਗੇ ਹੋਏ ਆ, ਦੋ ਤਿੰਨ ਫਾਇਰ ਲੱਗੇ ਹੋਏ ਆ। ਬਾਕੀ ਇਹ ਫੋਰੈਂਸਿਕ ਵਾਲੀ ਦੱਸ ਪਾਊਗੇ, ਅਸੀਂ ਅਸੀਂ ਇਦਾਂ ਦੱਸ ਨਹੀਂ ਪਾ ਸਕਦੇ।